ਯੂਨੀਵਰਸਿਟੀ ਦੇ ਵਿੱਚ ਪੂਰਾ ਰੌਲਾ ਪੈਂਦਾ ਰਿਹਾ ਕਿ ਇੱਕ ਫੈਸਟ ਹੁੰਦਾ, ਉਹਦੇ 'ਚ ਜਤਿੰਦਰ ਪ੍ਰਧਾਨ ਸੀਗਾ, ਜ਼ਿੰਮੇਵਾਰੀ ਨਿਭਾਈ ਨਹੀਂ ਜਤਿੰਦਰ ਹਰੀ, ਉਹਦੇ 'ਚ ਪੈਸੇ ਇੱਧਰ ਉੱਧਰ ਕਰ ਗਏ। ਇਹ ਵੀ ਤੁਹਾਡੇ ਤੇ ਸਵਾਲ ਲੱਗਦਾ।
ਹਾਂ, ਐਲੀਗੇਸ਼ਨ ਲੱਗੇ, ਕੋਈ 1% ਵੀ ਕਿਸੇ ਕੋਲ ਕੋਈ ਪ੍ਰੂਫ ਹੋਵੇ ਤਾਂ ਮੈਂ ਅੱਜ ਅੱਜ ਛੱਡ ਦੇਵਾਂ, ਐਨਐਸਯੂਆਈ ਇਲੈਕਸ਼ਨ ਨਾ ਲੜੇ, ਜੇ 1% ਵੀ ਕੋਈ ਪ੍ਰੂਫ ਦੇ ਦੇ। ਅਸੀਂ ਪੂਰਾ ਸਾਲ ਇੱਥੇ ਐਕਟਿਵ ਰਹੇ ਹਾਂ, 24/7 ਆਪਣੀ ਪ੍ਰੈਜ਼ੈਂਸ ਦਿਖਾਈ ਹੈ। ਕੋਈ ਪ੍ਰਧਾਨ ਇੰਨਾ ਐਕਟਿਵ ਨਹੀਂ ਰਿਹਾ। ਪਿਛਲੀ ਵਾਰ CYSS ਦੀ ਤੁਸੀਂ ਸਰਵੇ ਕਰਕੇ ਦੇਖ ਲਓ, ਪ੍ਰਧਾਨ ਨਹੀਂ ਲੱਭਦਾ ਸੀ ਉਰੇ, ਗੁੰਮਸ਼ੁਦਾ ਦੇ ਪੋਸਟਰ ਲੱਗ ਗਏ ਸੀ। ਅਸੀਂ ਮੁੱਦੇ ਤੇ ਲੜੇ ਸੀ, ਮੈਂਸਟਰਲ ਲੀਵ ਦੇ ਮੁੱਦੇ ਤੇ ਮੇਜਰਲੀ ਆਪਣਾ ਇਲੈਕਸ਼ਨ ਕੁੜੀਆਂ ਦੇ ਮੁੱਦਿਆਂ ਨੂੰ ਹਾਈਲਾਈਟ ਕਰਕੇ ਲੜੇ ਸੀ। ਉਹ ਅਸੀਂ ਪੂਰਾ ਕਰਾ ਕੇ ਪੰਜਾਬ ਯੂਨੀਵਰਸਿਟੀ ਨੂੰ ਨਾਰਥ ਇੰਡੀਆ ਦੀ ਪਹਿਲੀ ਇਹੋ ਜਿਹੀ ਯੂਨੀਵਰਸਿਟੀ ਬਣਾਤਾ ਜਿੱਥੇ ਮੈਂਸਟਰਲ ਲੀਵ ਇੰਪਲੀਮੈਂਟ ਹੋਈ ਹੈ। ਪੂਰੀ ਤਿਆਰੀ ਹੈ ਕਿ ਇਸ ਵਾਰ ਫਿਰ ਅਸੀਂ ਐਨਐਸਯੂਆਈ ਦਾ ਪਰਚਮ ਇੱਥੇ ਝੰਡਾ ਬੁਲੰਦ ਕਰਾਂਗੇ, ਲਾਵਾਂਗੇ ਸਟੂਡੈਂਟ ਸੈਂਟਰ ਤੇ। ਰਿਪੀਟ ਕਰੂਗੀ ਕਾਉਂਸਲ, 2013 ਤੋਂ ਬਾਅਦ 14 ਚ ਰਿਪੀਟ ਕੀਤੀ ਸੀ, ਹੁਣ 2023 ਤੋਂ ਬਾਅਦ 24 ਚ ਰਿਪੀਟ ਕਰੂਗੀ।
ਤੁਸੀਂ ਕਹਿੰਦੇ ਸੀ ਕਿ ਲੀਡਰ ਦੀ ਇੰਟਰਫੇਅਰ ਹੋ ਰਹੀ ਹੈ, ਇੰਟਰਫੇਰੈਂਸ ਹੋ ਰਹੀ ਹੈ, ਦੂਜੀਆਂ ਪਾਰਟੀਆਂ ਕੋਈ ਵੀ ਹੋਣ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ। ਤੁਸੀਂ ਇਹ ਸਵਾਲ ਚੱਕਦੇ ਸੀ ਕਿ ਉਹ ਆਪਣੇ MLA, ਮੰਤਰੀ, ਮਿਨਿਸਟਰ ਸਾਰਾ ਕੁਝ ਇੱਥੇ ਮਸ਼ੀਨਰੀ ਲਾ ਰਹੇ ਨੇ, ਤੁਸੀਂ ਇਹ ਸਵਾਲ ਚੱਕਦੇ ਸੀ। ਪਰ ਜਦੋਂ ਤੁਸੀਂ ਜਿੱਤ ਗਏ, ਤੁਸੀਂ ਤਾਂ ਵਧਾਈਆਂ ਲੈਣ ਉਹਨਾਂ ਲੀਡਰਾਂ ਦੇ ਘਰੇ ਹਾਰ ਗਲ 'ਚ ਪਈ, ਤੁਹਾਡੀਆਂ ਫੋਟੋਆਂ ਵਾਇਰਲ ਹੁੰਦੀਆਂ ਨੇ, ਤੇ ਕੀ ਲੋੜ ਸੀਗੀ, ਇਹ ਕੀ ਕਾਰਨ ਸੀਗਾ?
ਪੂਰੀ ਮਸ਼ੀਨਰੀ ਉਹਨਾਂ ਦੀ ਘੁੰਮ ਰਹੀ ਹੈ। ਐਤਕੀ ਫਿਰ ਮੀਤ ਹਈਅਰ ਜੀ ਉਹਨਾਂ ਦਾ ਇਲੈਕਸ਼ਨ ਦੇਖ ਰਹੇ ਆ, ਭਗਵੰਤ ਮਾਨ ਦੀ ਕੋਠੀ ਤੇ ਜਾਂਦੇ ਆ ਸਾਰੇ ਮੀਟਿੰਗਾਂ, ਕੈਂਡੀਡੇਟ ਉੱਥੋਂ ਫਾਈਨਲ ਹੋਣਾ। ਕਿਆ ਕਦੇ ਤੁਸੀਂ ਇਹ ਦੇਖਿਆ ਕਿ ਸਾਡਾ ਕੋਈ ਲੀਡਰ ਉਰੇ ਆ ਕੇ ਕਿਸੇ ਬੰਦੇ ਨੂੰ ਕਹਿ ਰਿਹਾ ਕਿ ਵੀ ਹਾਂ ਵੀ ਤੂੰ ਤਾਂ ਮੇਰੇ ਹਲਕੇ ਦਾ ਹੈ, ਚੱਲ ਸਾਡੇ ਨਾਲ ਤੁਰਨਾ, ਤੂੰ ਇੱਧਰ ਉੱਧਰ ਨਾ ਕਰੀ, ਨਹੀਂ ਫਿਰ ਦੇਖ ਲਈ। ਉਹਨਾਂ ਦੇ ਲੀਡਰਸ ਅਕਸਰ ਗੈਸਟ ਹਾਊਸਾਂ 'ਚ ਬੈਠ ਕੇ ਆਮ ਵਿਦਿਆਰਥੀ ਨੂੰ ਬੁਲਾ ਬੁਲਾ ਕੇ ਕਹਿੰਦੇ ਆ ਕਿ ਵੀ ਤੂੰ ਵੋਟ ਪਾਣੀ ਹੈ ਤਾਂ ਐਤਕੀ CYSS ਨੂੰ ਪਾਣੀ ਹੈ, ਆਮ ਆਦਮੀ ਨਾਲ ਰਲਣਾ, ਨਹੀਂ ਤਾਂ ਫਿਰ ਤੇਰੇ ਘਰੇ ਫੋਨ ਮਾਰਾਂਗੇ। ਧਮਕਾ ਧਮਕਾ ਕੇ ਲੋਕਾਂ ਨੂੰ ਨਾਲ ਜੋੜਨਾ।
ਚਾਹ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਸੈਂਟਰ ਦੀ ਚਾਹ। ਇਸ ਚਾਹ ਦੇ ਨਾਲ ਇੱਥੇ ਪੜ੍ਹਨ ਵਾਲੇ ਹਜ਼ਾਰਾਂ ਹੀ ਨੌਜਵਾਨਾਂ ਦਾ ਜਿਹੜਾ ਵਾਸਤਾ ਰਿਹਾ ਹੈ, ਔਰ ਜਿਹੜਾ ਕੋਈ ਚਾਹ ਪੀਂਦਾ ਵੀ ਨਹੀਂ ਸੀ ਉਹ ਇੱਥੇ ਆ ਕੇ ਚਾਹ ਜ਼ਰੂਰ ਪੀਂਦਾ ਹੈ। ਇੱਥੋਂ ਦੀ ਜਿਹੜੇ ਕਹਿੰਦੇ ਆ ਜਿਹੜੇ ਇੱਥੋਂ ਚਾਹ ਪੀਣ ਵਾਲੇ ਕਿ ਇੱਥੋਂ ਦੀ ਚਾਹ ਦੇ ਵਿੱਚ ਤਾਂ ਤੇਜ਼ਾਬ ਵੀ ਨਹੀਂ ਬਣਦਾ, ਚਾਹ ਪੀ ਕੇ ਐਸਿਡ ਵੀ ਨਹੀਂ ਬਣਦਾ। ਤੇ ਇਸ ਚਾਹ ਤੇ ਬੜੀਆਂ ਚਰਚਾਵਾਂ ਹੁੰਦੀਆਂ ਨੇ, ਸਿਆਸਤ ਹੈ, ਪੰਜਾਬ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਨੇ ਤੇ ਚਾਹ ਤੇ ਹੀ ਸਾਰਾ ਇਲੈਕਸ਼ਨ ਘੁੰਮਦਾ ਹੈ। ਚਾਹ ਤੇ ਬੈਠ ਕੇ ਹੀ ਚਰਚਾ ਹੁੰਦੀ ਹੈ, ਚਾਹ ਤੇ ਬੈਠ ਕੇ ਹੀ ਜਿਹੜੀਆਂ ਵੋਟਾਂ ਇੱਧਰ ਉੱਧਰ ਕੀਤੀਆਂ ਜਾਂਦੀਆਂ ਨੇ, ਸਾਰੀ ਗੇਮ ਹੈ ਜਿਹੜੀ ਉਹ ਬਦਲ ਦਿੱਤੀ ਜਾਂਦੀ ਹੈ। ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਪਾਵਰ ਹੈ ਜਿਹੜੀ ਉਹ ਬਦਲਦੀ ਆ ਔਰ ਸਟੂਡੈਂਟਾਂ ਦੀ ਜਿਹੜੀ ਰਾਜਨੀਤੀ ਹੈ, ਹਾਲਾਂਕਿ ਇਹਦੇ 'ਚ ਪੋਲੀਟੀਕਲ ਪਾਰਟੀਆਂ ਦੇ ਵੱਡੇ ਲੀਡਰਾਂ ਦਾ ਦਖਲ ਰਹਿੰਦਾ ਹੀ ਰਹਿੰਦਾ ਕਿਤੇ ਨਾ ਕਿਤੇ, ਪਰ ਫਿਰ ਵੀ ਜਿਹੜੇ ਸਟੂਡੈਂਟ ਨੇ ਕਿਤੇ ਨਾ ਕਿਤੇ ਉਹ ਇੰਡੀਪੈਂਡੈਂਟ ਹੋ ਕੇ ਵੀ ਆਪਣਾ ਜਿਹੜੇ ਡਿਸੀਜਨ ਮੇਕਿੰਗ ਆ ਉਹਨੂੰ ਕਰ ਰਹੇ ਨੇ। ਚਾਹ ਤੇ ਚਰਚਾ ਕਰ ਰਹੇ ਆ, ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਜਤਿੰਦਰ ਸਿੰਘ ਨੇ। ਜਤਿੰਦਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਮੈਨੂੰ ਇੱਥੇ ਬੁਲਾਉਣ ਲਈ ਅੱਜ।
ਜਤਿੰਦਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਧਾਨ ਰਹਿ ਚੁੱਕੇ ਨੇ, ਇੱਕ ਸਾਲ ਤੁਹਾਡਾ ਪੂਰਾ ਹੋ ਗਿਆ ਜੀ ਟਾਈਮ ਹੋਣਾ, ਤੇ ਅੱਜ ਇਲੈਕਸ਼ਨ ਵੀ ਅਨਾਉਂਸ ਹੋ ਗਿਆ ਵੀ ਹੁਣ ਜੀ 5 ਤਰੀਕ ਨੂੰ ਜਿਹੜਾ ਵੋਟਾਂ ਹੋਣੀਆਂ, ਕੀ ਤਿਆਰੀ ਹੈ ਫਿਰ?
ਪੂਰੀ ਤਿਆਰੀ ਹੈ ਕਿ ਇਸ ਵਾਰ ਫਿਰ ਅਸੀਂ NSUI ਦਾ ਪਰਚਮ ਇੱਥੇ ਝੰਡਾ ਬੁਲੰਦ ਕਰਾਂਗੇ, ਲਾਵਾਂਗੇ ਸਟੂਡੈਂਟ ਸੈਂਟਰ ਤੇ। ਤੇ ਮੈਨੂੰ ਲੱਗਦਾ ਹੈ ਕਿ 10 ਸਾਲਾਂ ਬਾਅਦ NSUI ਫਿਰ ਤੋਂ ਇਤਿਹਾਸ ਬਣਾਊਗੀ, ਜਦੋਂ ਦੁਬਾਰਾ ਰਿਪੀਟ ਕਰੂਗੀ ਕਾਉਂਸਲ। 2013 ਤੋਂ ਬਾਅਦ 14 ਚ ਰਿਪੀਟ ਕੀਤੀ ਸੀ, ਹੁਣ 2023 ਤੋਂ ਬਾਅਦ 24 ਚ ਰਿਪੀਟ ਕਰੂਗੀ।
ਜਤਿੰਦਰ, ਪਿਛਲੀ ਵਾਰੀ ਤੁਸੀਂ ਆ ਗਏ, NSUI ਤੁਹਾਡੀ ਜਥੇਬੰਦੀ ਹੈ, ਪਰ ਪਿਛਲੀ ਵਾਰੀ ਤੁਹਾਡੀ ਪਾਰਟੀ ਮੈਂ ਦੇਖਿਆ ਪ੍ਰੈਕਟੀਕਲ ਵਰਕ ਤਾਂ ਬੜਾ ਗਰਾਊਂਡ ਤੇ ਇਲੈਕਸ਼ਨ ਲੜੇ ਸੀਗੇ ਤੁਸੀਂ, ਬੜਾ ਇਕੱਠੇ ਹੋ ਕੇ, ਯੂਨਾਈਟ ਹੋ ਕੇ। ਪਰ ਇਸ ਵਾਰ ਤੁਹਾਨੂੰ ਲੱਗਦਾ ਕਿ ਏਕਤਾ ਬਣੀ ਰਹੇਗੀ?
ਬਿਲਕੁਲ ਬਿਲਕੁਲ ਜੀ, ਮੈਂ ਕਹਿੰਦਾ ਕਿ ਪਿਛਲੀ ਵਾਰ ਜੋ ਅਸੀਂ ਐਗਜ਼ਾਮਪਲ ਸੈੱਟ ਕੀਤਾ ਨਾ ਯੂਨਿਟੀ ਦਾ, ਉਸ ਤੋਂ ਵੱਡਾ ਐਗਜ਼ਾਮਪਲ ਇਸ ਵਾਰ ਸੈੱਟ ਕਰਕੇ ਦਿਖਾਵਾਂਗੇ, ਕਿਉਂਕਿ ਪਿਛਲੀ ਵਾਰ ਤਾਂ ਹੋ ਸਕਦਾ ਕਿ ਲੋਕ ਕਹਿੰਦੇ ਕਿ ਜਿਵੇਂ ਸਾਡੀ ਧੜੇਬਾਜ਼ੀ ਹੈ, ਗਰੁੱਪਬਾਜ਼ੀ ਹੈ।
ਗਰੁੱਪਬਾਜ਼ੀ ਜਾਂ ਧੜੇਬਾਜ਼ੀ, ਹਾਂ।
ਮੈਂ ਕਹਿੰਦਾ ਇਸ ਵਾਰ ਹੋਰ ਵੀ ਜ਼ਿਆਦਾ ਹੈ, ਪਰ ਇਸ ਵਾਰ ਦਿਖਾਵਾਂਗੇ ਕਿ ਹੋਰ ਵੀ ਜ਼ਿਆਦਾ ਗਰੁੱਪ ਕਿਵੇਂ ਯੂਨਾਈਟ ਹੁੰਦੇ ਆ। ਕਿ ਜੇ ਪਿਛਲੀ ਵਾਰ ਕਹਿੰਦੇ ਸੀ 4 ਗਰੁੱਪ ਯੂਨਾਈਟ ਹੋ ਕੇ ਲੜ ਗਏ, ਐਤਕੀ 8 ਗਰੁੱਪ ਹੈ ਤੇ 8 ਦੇ 8 ਯੂਨਾਈਟ ਹੋਣਗੇ। ਹੋਰ ਵੱਡੀ ਮਿਸਾਲ ਕਾਇਮ ਕਰਾਂਗੇ ਯੂਨਿਟੀ ਦੀ ਇਸ ਵਾਰ ਤੇ ਜਿੱਤ ਕੇ ਦਿਖਾਵਾਂਗੇ ਵੱਡੇ ਮਾਰਜਨ ਨਾਲ।
ਪਰ ਇੰਨੇ ਗਰੁੱਪ ਹੋਣ ਦੇ ਬਾਵਜੂਦ ਪੋਸਟ ਤੁਹਾਡੀ ਇੱਕੋ ਹੀ ਰਹਿੰਦੀ ਹੈ ਕਿ ਤੁਸੀਂ ਲੜਨਾ ਹੀ ਪ੍ਰਧਾਨਗੀ ਹੈ ਤੇ ਦੂਜੀਆਂ ਪੋਸਟਾਂ ਤੇ ਲੜਦੇ ਹੋ ਤੁਸੀਂ, ਸਾਰੇ ਇਲੈਕਸ਼ਨ ਲੜਦੇ ਹੋ, ਪਰ ਦੂਜੀਆਂ ਪੋਸਟਾਂ ਬਾਰੇ ਵੀ ਇਹ ਗੱਲ ਚੱਲਦੀ ਹੈ ਕਿ ਦੂਜੀਆਂ ਪੋਸਟਾਂ ਤੇ ਪ੍ਰਧਾਨਗੀ ਤੇ ਫੋਕਸ ਕਰੇ ਜਾਂਦੇ ਨੇ, ਦੂਜੀਆਂ ਤੇ ਫਿਰ ਲੜ ਪੈਂਦੇ ਨੇ ਗਰੁੱਪ।
ਨਹੀਂ, ਪਤਾ ਕਿਆ, ਉਹ ਹਰ ਸਾਲ ਨਾ ਇਲੈਕਸ਼ਨ ਦੇ ਸਮੀਕਰਨ ਹੁੰਦੇ ਆ, ਯੂਨੀਵਰਸਿਟੀ ਦੇ ਸਮੀਕਰਨ ਹੁੰਦੇ ਆ, ਕਿ ਕਈ ਵਾਰ ਸਾਨੂੰ ਇਦਾਂ ਦਾ ਲੱਗਦਾ ਹੈ ਕਿ ਵੀ ਕਈ ਵਾਰ ਦੂਜੇ ਕੋਈ ਹੋਰ ਆਰਗੇਨਾਈਜੇਸ਼ਨ ਥੱਲੇ ਲੜ ਰਹੀ ਹੈ, ਜਿਹੜੀਆਂ ਕੋਈ ਹਿਮਾਚਲ ਦੀ ਆਰਗੇਨਾਈਜੇਸ਼ਨ ਲੜ ਰਹੀ ਹੈ, ਕਿਸੇ ਦਾ ਪ੍ਰਭਾਵ ਠੀਕ ਹੈ ਹਿਮਾਚਲ ਦੀ ਆਰਗੇਨਾਈਜੇਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਤੇ, ਫਿਰ ਉਸ ਹਿਸਾਬ ਨਾਲ ਸਮੀਕਰਨ ਦੇਖੇ ਜਾਂਦੇ ਕਿ ਕਿਆ ਉੱਥੇ ਆਪਾਂ ਨੂੰ ਸੀਟ ਦੇਣੀ ਚਾਹੀਦੀ ਹੈ ਸਾਹਮਣੇ ਕਿ ਨਹੀਂ। ਪਰ ਇਹ ਹੈ ਕਿ ਇੱਕ ਵੱਡੀ ਆਰਗੇਨਾਈਜੇਸ਼ਨ ਹੈ NSUI, ਅਸੀਂ ਚਾਰੋਂ ਸੀਟਾਂ ਲੜਨ ਦੇ ਵੀ ਕਾਬਿਲ ਹਾਂ, 8 ਸੀਟਾਂ ਹੁੰਦੀਆਂ ਤਾਂ 8 ਸੀਟਾਂ ਲੜਨ ਦੇ ਵੀ ਕਾਬਿਲ ਹੈ। ਪਰ ਉਹ ਪਾਰਟੀ ਦੀ ਸਟ੍ਰੈਟਜੀ ਹੁੰਦੀ ਹੈ, ਕਈ ਵਾਰ ਸਾਡੀ ਡਿਸੀਜਨ ਮੇਕਿੰਗ ਹੁੰਦੀ ਹੈ ਕਿ ਅਸੀਂ ਇੱਕ ਸੀਟ ਤੇ ਲੜੀਏ।
ਚਲੋ ਤਾਂ ਪਾਰਟੀ ਨੇ ਬੈਠ ਕੇ ਫੈਸਲਾ ਲੈਣਾ।
ਹਾਂ, ਉਹ ਸਾਡਾ ਫੈਸਲਾ ਹੁੰਦਾ। ਉਹਦਾ ਮਤਲਬ ਇਹ ਨਹੀਂ ਕਿ ਅਸੀਂ ਜ਼ਿਆਦਾ ਲੋਕ ਹੈ ਤੇ ਘੱਟ ਲੜ ਰਹੇ ਹਾਂ ਤਾਂ ਸਾਡੀ ਕੋਈ ਸਟਰੈਂਥ 'ਚ ਕਮੀ ਹੈ, ਇਹ ਕੋਈ ਗੱਲ ਨਹੀਂ ਹੁੰਦੀ। ਉਹ ਸਾਡੀ ਸਟ੍ਰੈਟੇਜਿਕ ਡਿਸੀਜਨ ਹੁੰਦਾ ਹੈ, ਕਿਉਂਕਿ ਇਹ ਤਾਂ ਆਬਵੀਅਸ ਜੀ ਗੱਲ ਹੈ ਕਿ ਕਾਉਂਸਲ ਦੀ ਜਿਹੜਾ ਹੈੱਡ ਹੈ, ਕਾਉਂਸਲ ਦਾ ਹੈੱਡ ਉਹ ਪ੍ਰਧਾਨ ਹੁੰਦਾ, ਤਾਂ ਆਬਵੀਅਸਲੀ ਹਰ ਇੱਕ ਪਾਰਟੀ ਦਾ ਜ਼ੋਰ ਹੁੰਦਾ ਕਿ ਵੀ ਪ੍ਰਧਾਨ ਜਿੱਤੀਏ। ਤਾਂ ਉਹ ਫਿਰ ਸਟ੍ਰੈਟੇਜਿਕਲੀ ਜੇ ਸਾਨੂੰ ਲੱਗਦਾ ਕਿ ਅਸੀਂ ਸਿਰਫ ਪ੍ਰਧਾਨ ਤੇ ਲੜ ਕੇ ਸਾਨੂੰ ਪਾਰਟੀ ਜਿੱਤ ਸਕਦੀ ਹੈ ਯੂਨੀਵਰਸਿਟੀ 'ਚ, ਤਾਂ ਅਸੀਂ ਉਹ ਡਿਸੀਜਨ ਲੈਂਦੇ ਹਾਂ। ਉਹਦਾ ਸਟਰੈਂਥ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਤੇ ਇਸ ਵਾਰ
ਲੜਨ ਨੂੰ ਅਸੀਂ ਚਾਰੋਂ ਵੀ ਅੱਠੋਂ ਵੀ ਸੀਟਾਂ ਲੜ ਲਈਏ, ਕੋਈ ਜਿੰਨੀ ਸੀਟਾਂ ਹੋਣ ਉਨੀਆਂ ਲੜ ਜਾਂਦੇ।
ਇਹ ਕਹਿੰਦੇ ਤੁਹਾਡੀ ਰਣਨੀਤੀ ਹੈ ਬਈ ਇਕੱਲੇ ਪ੍ਰਧਾਨ ਤੇ ਲੜਨਾ ਜੀ, ਜਾਂ ਦੂਜੀਆਂ ਪਾਰਟੀਆਂ ਵੀ ਕਈ ਲੜਦੀਆਂ ਨੇ ਇਕੱਲੇ ਨਹੀਂ, ਉਹਨਾਂ ਦੀ ਆਪਣੀ
ਇਹ ਸਾਡੀ ਰਣਨੀਤੀ ਹੈ, ਹਾਂ, ਕਿ ਅਸੀਂ ਪ੍ਰਧਾਨ ਤੇ ਲੜਨਾ। ਉਹ ਪਿਛਲੇ ਸਾਲ ਦੀ ਉਹ ਵੀ ਲੜਦੀ ਸੀ, ਵੈਸੇ ਵੀ ਇਕੱਲੀ ਪ੍ਰਧਾਨ ਲੜਦੀ ਹੈ। ABP ਵੀ ਹੁਣ ਪਿਛਲੇ 1-2 ਸਾਲ ਤੋਂ 1-2 ਸੀਟਾਂ ਕਰਨ ਲੱਗੀ ਹੈ, ਪਰ ਉਹ ਵੀ ਪਹਿਲਾਂ ਇੱਕ ਸੀਟ ਤੇ ਲੜਦੀ ਸੀ। ਉਹ ਸਭ ਦੀ ਆਪਣੀ ਆਪਣੀ ਚੋਇਸ ਹੈ, ਰਣਨੀਤੀ ਹੈ।
ਰਣਨੀਤੀ ਹੈ, ਤਾਂ ਫੈਸਲਾ ਲੈਣ ਦਾ ਆਜ਼ਾਦ ਹੈ ਯਾਰ ਕੋਈ ਆਜ਼ਾਦ ਹੈ।
ਹਾਂ, ਫੈਸਲਾ ਅਸੀਂ ਇੰਨੇ ਸਾਲਾਂ ਤੋਂ, ਪਿਛਲੇ ਸਾਲ ਹੀ ਪਹਿਲੀ ਵਾਰ ਪ੍ਰਧਾਨ ਲੜੇ, ਨਹੀਂ ਤਾਂ ਹਰ ਸਾਲ ਚਾਰੋਂ ਸੀਟਾਂ ਹੀ ਲੜਦੇ ਸੀ, ਕਦੇ ਅਲਾਈਅੰਸ ਨਹੀਂ ਕੀਤਾ। ਪਿਛਲੇ ਸਾਲ ਵੀ ਅਲਾਈਅੰਸ ਨਹੀਂ ਕੀਤਾ ਸੀ, ਤਾਂ ਇਕੱਲੇ ਹੀ ਲੜੇ ਸਿੰਗਲ ਸੀਟ ਤੇ। ਤੇ ਉਸ ਤੋਂ ਪਹਿਲਾਂ 4 4 4, ਹਰ ਵਾਰ 4 ਸੀਟਾਂ ਲੜਦੇ ਰਹੇ। ਤੇ ਉਹ ਦੇਖਦੇ ਹਾਂ ਇਸ ਸਾਲ ਕਿਆ ਰਣਨੀਤੀ ਰਹਿੰਦੀ ਹੈ।
ਔਰ ਚਾਹ ਵੀ ਤੁਸੀਂ ਨਾਲ ਦੇ ਨਾਲ ਪੀਂਦੇ ਰਹੋ। ਔਰ ਇੱਕ ਜਤਿੰਦਰ ਇਹ ਹੋਇਆ ਕਿ ਤੁਸੀਂ ਪਿਛਲਾ ਇਲੈਕਸ਼ਨ ਲੜਿਆ ਸਟੂਡੈਂਟ ਵਰਸਸ ਸਰਕਾਰ, ਬਾਅਦ ਚੋਂ ਤੁਹਾਡੇ ਤੇ ਸਵਾਲ ਯੂਨੀਵਰਸਿਟੀ 'ਚ ਇਹ ਉੱਠਣੇ ਸ਼ੁਰੂ ਹੋ ਗਏ, ਕਈ ਲੋਕਾਂ ਨੇ ਇਹ ਸਵਾਲ ਉਠਾਏ। ਤੁਸੀਂ ਕਹਿੰਦੇ ਸੀ ਇਹ ਲੀਡਰ ਦੀ ਇੰਟਰਫੇਅਰ ਹੋ ਰਹੀ ਹੈ, ਇੰਟਰਫੇਰੈਂਸ ਹੋ ਰਹੀ ਹੈ, ਦੂਜੀਆਂ ਪਾਰਟੀਆਂ ਕੋਈ ਵੀ ਹੋਣ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ। ਤੁਸੀਂ ਇਹ ਸਵਾਲ ਚੱਕਦੇ ਸੀ ਕਿ ਉਹ ਆਪਣੇ MLA, ਮੰਤਰੀ, ਮਿਨਿਸਟਰ ਸਾਰਾ ਕੁਝ ਇੱਥੇ ਮਸ਼ੀਨਰੀ ਲਾ ਰਹੇ ਨੇ, ਤੁਸੀਂ ਇਹ ਸਵਾਲ ਚੱਕਦੇ ਸੀ। ਪਰ ਜਦੋਂ ਤੁਸੀਂ ਜਿੱਤ ਗਏ, ਤੁਸੀਂ ਤਾਂ ਵਧਾਈਆਂ ਲੈਣ ਉਹਨਾਂ ਲੀਡਰਾਂ ਦੇ ਘਰੇ ਹਾਰ ਗਲ 'ਚ ਪਈ, ਤੁਹਾਡੀਆਂ ਫੋਟੋਆਂ ਵਾਇਰਲ ਹੁੰਦੀਆਂ ਨੇ, ਤੇ ਕੀ ਲੋੜ ਸੀਗੀ, ਇਹ ਕੀ ਕਾਰਨ ਸੀਗਾ, ਇਹ ਦੱਸੋ ਤੁਸੀਂ।
ਨਹੀਂ, ਮੈਂ ਤਾਂ ਨਾਮ ਲੈ ਲੈਣਾ CYSS ਦੀ। ਮੈਂ ਤੁਸੀਂ ਗੱਲ ਕਰ ਰਹੇ ਹੋ ਆਮ ਆਦਮੀ ਪਾਰਟੀ ਦੀ, ਪੂਰੀ ਮਸ਼ੀਨਰੀ ਉਹਨਾਂ ਦੀ ਘੁੰਮ ਰਹੀ ਹੈ। ਐਤਕੀ ਫਿਰ ਮੀਤ ਅਈਅਰ ਜੀ ਉਹਨਾਂ ਦਾ ਇਲੈਕਸ਼ਨ ਦੇਖ ਰਹੇ ਆ, ਭਗਵੰਤ ਮਾਨ ਦੀ ਕੋਠੀ ਤੇ ਜਾਂਦੇ ਆ ਸਾਰੇ ਮੀਟਿੰਗਾਂ, ਕੈਂਡੀਡੇਟ ਉੱਥੋਂ ਫਾਈਨਲ ਹੋਣਾ। ਫਰਕ ਜੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸਾਡੇ 'ਚ ਤੇ ਉਹਨਾਂ ਵਿੱਚ, ਅਸੀਂ ਜਿੱਤਣ ਤੋਂ ਬਾਅਦ ਆਪਣੇ ਲੀਡਰ ਕੋਲ ਗਏ, ਕਾਂਗਰਸ ਪਾਰਟੀ ਦੇ ਲੀਡਰਸ ਕੋਲ ਗਏ, ਜੋ ਵੀ ਸਟੇਟ ਦੇ ਲੀਡਰਾਂ ਕੋਲ ਗਏ, ਉਹਨਾਂ ਦਾ ਆਸ਼ੀਰਵਾਦ ਲੈਣ, ਉਹਨਾਂ ਦੀ ਗਾਈਡੈਂਸ ਲੈਣ, ਕਿਉਂਕਿ ਉਹ ਲੋਕ ਵੀ NSUI ਤੋਂ ਨਿਕਲ ਕੇ, ਸਟੂਡੈਂਟ ਆਰਗੇਨਾਈਜੇਸ਼ਨਸ ਤੋਂ ਨਿਕਲ ਕੇ ਅੱਗੇ ਬਣੇ ਆ। ਉਹਨਾਂ ਨੂੰ ਤਜਰਬਾ ਹੈ ਕਿ ਵੀ ਕਿਵੇਂ ਅੱਗੇ ਕਾਉਂਸਲ ਚਲਾਣੀ ਹੈ, ਕਿਵੇਂ ਸਭ ਕੁਝ ਕਰਨਾ। ਯੂਨੀਵਰਸਿਟੀ ਵੀ ਕਦੇ ਉਹਨਾਂ ਨੂੰ ਬੁਲਾਇਆ ਹੋਣਾ ਤਾਂ ਇਸ ਕਰਕੇ ਕਿ ਵੀ ਸਾਡੇ ਵਰਕਰਾਂ ਨਾਲ ਬੈਠ ਕੇ ਇੱਕ ਵਾਰ ਉਹਨਾਂ ਨਾਲ ਗੱਲਬਾਤ ਸਾਂਝੀ ਕਰਨੀ ਕਿ ਵੀ ਠੀਕ ਹੈ, ਤੁਸੀਂ ਐਵੇਂ ਐਵੇਂ ਕੰਮ ਕਰ ਲਓ, ਡਾਇਰੈਕਸ਼ਨਸ ਲੈਣੀ, ਗਾਈਡੈਂਸ ਲੈਣੀ, ਠੀਕ ਹੈ। ਪਰ ਕਿਆ ਕਦੇ ਤੁਸੀਂ ਇਹ ਦੇਖਿਆ ਕਿ ਸਾਡਾ ਕੋਈ ਲੀਡਰ ਉਰੇ ਆ ਕੇ ਕਿਸੇ ਬੰਦੇ ਨੂੰ ਕਹਿ ਰਿਹਾ ਕਿ ਵੀ ਹਾਂ ਵੀ ਤੂੰ ਤਾਂ ਮੇਰੇ ਹਲਕੇ ਦਾ ਹੈ, ਚੱਲ ਸਾਡੇ ਨਾਲ ਤੁਰਨਾ, ਤੂੰ ਇੱਧਰ ਉੱਧਰ ਨਾ ਕਰੀ, ਨਹੀਂ ਫਿਰ ਦੇਖ ਲਈ ਤੇਰੇ ਘਰ ਪਹੁੰਚ ਜਾਂਗੇ।
ਨਹੀਂ, ਪਰ ਦੇਖੋ, ਜੇ ਤੁਸੀਂ ਜਾ ਕੇ ਆਸ਼ੀਰਵਾਦ ਲਿਆ ਜਾਂ ਆਪਣਾ ਉਹਨਾਂ ਤੋਂ ਹੌਸਲਾ ਲਿਆ ਜਾਂ ਆਪਣੇ ਤੁਹਾਡੇ ਰਿਸਪੈਕਟਡ ਸੀਨੀਅਰਸ ਨੂੰ ਮਿਲੇ, ਤੁਸੀਂ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਨੇ ਜੋ, ਠੀਕ ਹੈ, ਤੇ ਫਿਰ ਜੇ ਉਹਨਾਂ ਦੇ ਸੀਨੀਅਰਸ ਉਹਨਾਂ ਦੀ ਮਦਦ ਕਰ ਰਹੇ ਆ ਇਲੈਕਸ਼ਨ ਦੇ ਵਿੱਚ ਜਿਤਾਉਣ ਦੇ ਵਿੱਚ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰ ਰਹੇ ਆ, ਫਿਰ ਅਸੀਂ ਇਸ ਨੂੰ ਮੁੱਦਾ ਤਾਂ ਨਹੀਂ ਬਣਾਵਾਂਗੇ, ਫਿਰ ਤਾਂ ਚੱਲਣ ਦੋ ਜੋ ਚੱਲ ਰਿਹਾ।
ਨਹੀਂ, ਮੈਂ ਤਾਂ ਕਹਿੰਦਾ ਕਿ ਹੌਸਲਾ ਅਫਜ਼ਾਈ ਕਰ ਰਹੇ ਆ, ਉਹ ਵੀ ਆਪਣੇ ਲੀਡਰਸ ਕੋਲ ਜਾਣ, ਮੈਨੂੰ ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਪਰ ਉਹਨਾਂ ਦੇ ਲੀਡਰਸ ਅਕਸਰ ਗੈਸਟ ਹਾਊਸਾਂ 'ਚ ਬੈਠ ਕੇ ਆਮ ਵਿਦਿਆਰਥੀ ਨੂੰ ਬੁਲਾ ਬੁਲਾ ਕੇ ਕਹਿੰਦੇ ਆ ਕਿ ਵੀ ਤੂੰ ਵੋਟ ਪਾਣੀ ਹੈ ਤਾਂ ਐਤਕੀ CYSS ਨੂੰ ਪਾਣੀ ਹੈ, ਆਮ ਆਦਮੀ ਨਾਲ ਰਲਣਾ, ਨਹੀਂ ਤਾਂ ਫਿਰ ਤੇਰੇ ਘਰੇ ਫੋਨ ਮਾਰਾਂਗੇ। ਧਮਕਾ ਧਮਕਾ ਕੇ ਲੋਕਾਂ ਨੂੰ ਨਾਲ ਜੋੜਨਾ ਲੀਡਰ ਕਰਦੇ ਹੋਏ MLA ਦੀ ਡਿਊਟੀ ਲਾ ਦਿੰਦੇ, MLA incharge ਆਏ ਉਰੇ, ਉਹਨਾਂ ਦਾ ਲਾਡੀ ਟੋਂਸ MLA incharge ਲਾਇਆ ਸੀ ਉਹਨਾਂ ਨੇ ਇਲੈਕਸ਼ਨ ਦਾ, ਯੂਨੀਵਰਸਿਟੀ ਦੇ ਇਲੈਕਸ਼ਨ ਦਾ। ਸਾਡਾ ਤਾਂ ਕੋਈ MLA ਉਮਐਲਏ ਨਹੀਂ, ਸਾਡਾ ਤਾਂ ਸਟੂਡੈਂਟ ਹੀ ਹੈ ਇੰਚਾਰਜ ਇਲੈਕਸ਼ਨ ਦਾ।
ਚਲੋ ਜਤਿੰਦਰ, ਇਹ ਉਹਨਾਂ ਦੀ ਰਣਨੀਤੀ ਵੀ ਉਹਨਾਂ ਦਾ ਆਪਣਾ ਸੈਟਅਪ ਆ।
ਮੈਂ ਇਹ ਕਹਿ ਰਿਹਾ ਨਹੀਂ, ਉਹਨਾਂ ਦੀ ਦੇਖੋ ਨਹੀਂ,
ਫਿਰ ਜੇ ਸਵਾਲ ਕਰਾਂਗੇ, ਜੇ ਤੁਹਾਡੇ ਤੇ ਸਵਾਲ ਉੱਠਣਗੇ, ਇਹ ਤਾਂ ਲੋਕਾਂ ਦੇ ਸਵਾਲ ਨੇ, ਮੈਂ ਕੋਲੋਂ ਤਾਂ ਕਰ ਨਹੀਂ ਦਿਆ। ਹੋਰ ਜਿਹੜੇ ਤੁਹਾਡੇ ਸਵਾਲ ਉੱਠਦਾਗਾ, ਇਹ ਉੱਠਿਆ ਤੁਹਾਡੇ ਤੇ ਯੂਨੀਵਰਸਿਟੀ ਦੇ ਵਿੱਚ ਪੂਰਾ ਰੌਲਾ ਪੈਂਦਾ ਰਿਹਾ ਕਿ ਇੱਕ ਫੈਸਟ ਹੁੰਦਾ, ਉਹਦੇ 'ਚ ਜਤਿੰਦਰ ਪ੍ਰਧਾਨ ਸੀਗਾ, ਜ਼ਿੰਮੇਵਾਰੀ ਨਿਭਾਈ ਨਹੀਂ ਜਤਿੰਦਰ ਹਰੀ, ਉਹਦੇ 'ਚ ਪੈਸੇ ਇੱਧਰ ਉੱਧਰ ਕਰ ਗਏ, ਇਹ ਵੀ ਤੁਹਾਡੇ ਤੇ ਸਵਾਲ ਲੱਗਦਾ।
ਸਵਾਲ ਉਠਾਉਣ ਵਾਲੇ, ਪਹਿਲੀ ਗੱਲ ਤਾਂ ਜਿਹੜੀ ਆਰਗੇਨਾਈਜੇਸ਼ਨ ਨੇ ਸਵਾਲ ਸਭ ਤੋਂ ਪਹਿਲਾਂ ਚੁੱਕਿਆ, ਉਹ ਆਰਗੇਨਾਈਜੇਸ਼ਨ ਇਹੋ ਜਿਹੀ ਹੈ ਜਿਨ੍ਹਾਂ ਦੀ ਦਾਲ ਰੋਟੀ ਚੱਲਦੀ ਦੂਜੇ ਦਾ ਨਾਮ ਉਛਾਲ ਕੇ। ABP ਦੀ ਮੈਂ ਗੱਲ ਕਰ ਰਿਹਾ। ਇਸ ਸਾਲ ਮੈਂ ਪ੍ਰਧਾਨ ਸੀ, ਇੱਕ ਮਹੀਨਾ 2 ਮਹੀਨਾ ਇਹਨਾਂ ਨੇ ਮੇਰੇ ਨਾਮ ਤੇ ਆਪਣੀ ਰਾਜਨੀਤੀ ਕੀਤੀ। ਪਿਛਲੇ ਸਾਲ CYSS ਦਾ ਉਹ ਆਯੂਸ਼ ਖਟਕੜ ਪ੍ਰਧਾਨ ਸੀ, ਉਹਦੀ ਐਡਮਿਸ਼ਨ ਤੇ 2 ਮਹੀਨੇ ਧਰਨਾ ਲਾ ਕੇ ਬੈਠੇ ਰਹੇ ਕਿ ਐਡਮਿਸ਼ਨ ਸਕੈਮ ਹੈ।
ਹਰ ਸਾਲ। ਹੁਣ ਇੱਕ ਮੁੰਡਾ ਜੁਆਇਨ ਕਰਕੇ ਆਇਆ ਸਾਨੂੰ ABP ਤੋਂ, ਯਸ਼ ਨਾਮ ਦਾ ਮੁੰਡਾ ULS ਦਾ, ਕਹਿੰਦੇ ਉਹ ਇਸ ਕਰਕੇ ਜੁਆਇਨ ਕਰ ਗਿਆ ਕਿਉਂਕਿ NSOI ਨੇ ਉਹਦੀ ਸਪਲੀ ਕਢਵਾਤੀ, ਤੇ ਹੁਣ ਉਹ ਧਰਨਾ ਲਾਈ ਬੈਠੇ ਹੈ ਕਿ ਯਸ਼ ਨੇ ਫੇਕ ਸਪਲੀ ਸਕੈਮ ਕਰਤਾ। ਉਹ ਕਦੇ ਵੀ ਇਹ ਇਹੋ ਜਿਹੀ ਆਰਗੇਨਾਈਜੇਸ਼ਨ ਤੇ ਜਿਹੜੀ ਵੀ ਇਹਨਾਂ ਦਾ ਸਪੋਰਟ ਕਰਦੀਆਂ ਕਿ ਨਾਲ ਰਲਦੀਆਂ ਚੱਲਦੀਆਂ, ਇਹ ਕਦੇ ਵੀ ਮੁੱਦਿਆਂ ਦੀ ਗੱਲ ਨਹੀਂ ਕਰਦੇ। ਮੈਨੂੰ ਡੀਨ ਆਫਿਸ ਤੋਂ ਇੱਕ ਪਰਚਾ ਜਾਰੀ ਹੋਇਆ, ਡੀਨ ਆਫਿਸ ਨੇ ਸਾਫ਼ ਸ਼ਬਦਾਂ 'ਚ ਲਿਖਤਾ ਕਿ ਵੀ ਅਸੀਂ ਇੱਕ ਪੈਸੇ ਦੀ ਵੀ ਟ੍ਰਾਂਜੈਕਸ਼ਨ ਪ੍ਰਧਾਨ ਨਾਲ, ਜਤਿਨ ਨਾਲ ਨਹੀਂ ਕਰੀ। ਸਾਡੀ ਜੋ ਵੀ ਟ੍ਰਾਂਜੈਕਸ਼ਨ ਹੈ ਉਹ ਵੈਂਡਰ ਨਾਲ ਹੈ, ਅਸੀਂ ਇੱਕ ਵੀ ਰੁਪਈਆ ਨਹੀਂ ਦਿੱਤਾ। ਨਾਮ ਨਾਲ ਲੈਟਰ ਜਾਰੀ ਹੈ, ਉਹ ਅਸੀਂ ਸਾਰੇ ਸੋਸ਼ਲ ਮੀਡੀਆ ਪੇਜਸ ਤੇ ਵੀ ਪਵਾਤਾ। ਤੇ ਮੈਨੂੰ ਇਦਾਂ ਲੱਗਦਾ ਕਿ ਮੈਂ ਇਹਨਾਂ ਨੂੰ ਕੋਈ ਜਵਾਬ, ਮੇਰੀ ਜਵਾਬਦੇਹੀ ਇਹਨਾਂ ਨੂੰ ਨਹੀਂ ਬਣਦੀ। ਇਹ ਉਹ ਪਾਰਟੀ ਹੈ ਜਿਹੜੀ ਕਦੇ ਅੱਜ ਤੱਕ ਕਾਉਂਸਲ 'ਚ ਨਹੀਂ ਆਈ। ਇਹਨਾਂ ਨੂੰ ਕਿਆ ਪਤਾ ਕੋਟੇਸ਼ਨ ਕਿਵੇਂ ਪੈਂਦੀ ਹੈ, ਇਹਨਾਂ ਨੂੰ ਕਿਆ ਪਤਾ ਟੈਂਡਰ ਕਿਵੇਂ ਹੁੰਦਾ ਹੈ ਲਾਈਟ ਸਾਊਂਡ ਟੈਂਟ ਦਾ। ਜੇ ਜੋ ਅੱਜ ਤੱਕ ਜੁਆਇੰਟ ਸੈਕਟਰੀ ਨਹੀਂ ਜਿੱਤੇ, ਉਹ ਸਾਨੂੰ ਸਿਖਾ ਰਹੇ ਕਿ ਫੈਸਟ ਕਿਵੇਂ ਹੋਊਗਾ। ਇਹ ਤਾਂ ਮੈਨੂੰ ਇੱਦਾਂ ਲੱਗਦਾ ਕਿ ਲੋਕ ਪ੍ਰੋਪੇਗੈਂਡਾ ਚਲਾਉਂਦੇ ਆ। ਮੇਰੀ ਰੈਜ਼ਿਗਨੇਸ਼ਨ ਮੰਗਦੇ ਸੀ ਡੀਨ ਤੋਂ, ਮੈਂ ਹਾਲੇ ਵੀ ਇੱਥੇ ਹੀ ਬੈਠਾ। ਕੀ ਕਰ ਲਿਆ ਇਹਨਾਂ ਨੇ? ਜੇ ਕੁਝ ਮੇਰੇ ਖਿਲਾਫ ਹੁੰਦਾ ਪੁਖਤਾ ਤਾਂ ਕੁਝ ਨਾ ਕੁਝ ਕਾਰਵਾਈ ਕਰਾਉਂਦੇ। ਕੁਝ ਵੀ ਨਹੀਂ ਹੋਇਆ ਨਾ, ਬਲਕਿ ਡੀਨ ਆਫਿਸ ਨੇ ਲੈਟਰ ਕੱਢ ਕੇ ਦੇ ਦਿੱਤਾ ਕਿ ਵੀ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਜੋ ਵੀ ਸਾਡਾ ਅਸੀਂ ਵੈਂਡਰ ਨਾਲ ਕਰਾਂਗੇ। ਤੇ ਮੈਨੂੰ ਇਦਾਂ ਲੱਗਦਾ ਕਿ ਇਦਾਂ ਦੀ ਚਲੋ ਐਲੀਗੇਸ਼ਨਸ ਰਾਜਨੀਤੀ 'ਚ ਆਮ ਹੀ ਲੱਗਦੀਆਂ ਰਹਿੰਦੀਆਂ। ਤੇ ਅਸੀਂ ਹਾਂ, ਐਲੀਗੇਸ਼ਨ ਲੱਗੇ, ਕੋਈ 1% ਵੀ ਕਿਸੇ ਕੋਲ ਕੋਈ ਪ੍ਰੂਫ ਹੋਵੇ ਤਾਂ ਮੈਂ ਅੱਜ ਅੱਜ ਛੱਡ ਦੇਵਾਂ, NSUI election ਨਾ ਲੜੇ, ਜੇ 1% ਵੀ ਕੋਈ ਪ੍ਰੂਫ ਦੇ ਦਿੱਤਾ, ਇਹ ਕਹਿਣਾ ਮੈਂ।
ਤੁਸੀਂ ਕਹਿੰਦੇ ਐਵੇਂ ਸਵਾਲ ਐਲੀਗੇਸ਼ਨ ਲੱਗੇ ਤੁਹਾਡੇ ਤੇ। ਫਿਰ ਹੁਣ ਠੀਕ ਹੈ, ਤੁਸੀਂ ਜਿਹੜਾ ਇਹ ਕਨਫਲਿਕਟ ਆ ਜਾਂ ਕੁਝ ਵੀ ਹੈ, ਤੁਹਾਡਾ ਯੂਨੀਵਰਸਿਟੀ ਦੇ ਚਰਚਾ ਦਾ ਮਸਲਾ ਹੈ, ਪਰ ਇੱਕ ਗੱਲ ਇਹ ਜ਼ਰੂਰ ਹੈ, ਤੁਸੀਂ ਇੱਕ ਸਾਲ ਰਹੇ ਹੋ ਪ੍ਰੈਜ਼ੀਡੈਂਟ, ਇੰਨੀ ਐਨਰਜੀ ਲੱਗਣੀ ਇਲੈਕਸ਼ਨ ਦੇ ਵਿੱਚ, ਸਟੂਡੈਂਟਸ ਨੂੰ ਕੱਢਣਾ ਬਹੁਤ ਔਖਾ ਕਲਾਸਰੂਮ ਚੋਂ, ਇਲੈਕਸ਼ਨ ਦੇ ਵਿੱਚ ਤੋਰਨਾ ਤਾਂ ਬਹੁਤ ਔਖੀ ਗੱਲ ਹੈ। ਉਸ ਤੋਂ ਵੀ ਇੱਥੇ ਗੱਡੀਆਂ ਚੱਲਣੀਆਂ ਨੇ, ਸਾਰਾ ਕੁਝ ਹੋਣਾ, ਇਹ ਪੋਲਿਟਿਕਸ 'ਚ ਹੋਣਾ। ਪਰ ਇਹਦੇ 'ਚ ਜਤਿੰਦਰ, ਤੁਸੀਂ ਇੱਕ ਸਾਲ ਉਹੀ ਪ੍ਰਧਾਨ ਰਹੇ ਹੋ ਜਿਹੜੀ ਪ੍ਰਧਾਨਗੀ ਦਾ ਇਲੈਕਸ਼ਨ ਹੋਣਾ ਚੱਲ ਰਿਹਾ, ਜਿਹੜਾ ਇੰਪੋਰਟੈਂਟ ਆ ਬਹੁਤ ਜ਼ਿਆਦਾ ਹਰ ਕਿਸੇ ਲਈ। ਤੁਸੀਂ ਪ੍ਰਾਪਤੀਆਂ ਕੀ ਕੀ ਗਿਣਾਉਣੀਆਂ ਚਾਹੋਗੇ? ਆਪਾਂ ਕੀ ਕੰਮ ਕਰਵਾਤੇ ਤੁਸੀਂ ਜਿਹੜੇ ਲੱਗਦਾ ਕਿ ਤੁਹਾਨੂੰ ਸੈਟੀਸਫਾਈ ਕਰਦੇ ਨੇ, ਇੱਕ ਸਾਲ ਦਾ ਤੁਹਾਡਾ ਟਾਈਮ ਪੀਰੀਅਡ ਸੀ ਜਿਹੜਾ ਉਹਦੇ 'ਚ?
ਅਸੀਂ ਪੂਰਾ ਸਾਲ ਇੱਥੇ ਐਕਟਿਵ ਰਹੇ ਹਾਂ, 24/7 ਆਪਣੀ ਪ੍ਰੈਜ਼ੈਂਸ ਦਿਖਾਈ ਹੈ। ਕੋਈ ਪ੍ਰਧਾਨ ਇੰਨਾ ਐਕਟਿਵ ਨਹੀਂ ਰਿਹਾ। ਪਿਛਲੀ ਵਾਰ CYSS ਦੀ ਤੁਸੀਂ ਸਰਵੇ ਕਰਕੇ ਦੇਖ ਲਓ, ਪ੍ਰਧਾਨ ਨਹੀਂ ਲੱਭਦਾ ਸੀ ਉਰੇ, ਗੁੰਮਸ਼ੁਦਾ ਦੇ ਉੱਤੇ ਪੋਸਟਰ ਲੱਗ ਗਏ ਸੀ। ਅਸੀਂ ਮੁੱਦੇ ਤੇ ਲੜੇ ਸੀ, ਮੈਂਸਟਰਲ ਲੀਵ ਦੇ ਮੁੱਦੇ ਤੇ ਮੇਜਰਲੀ ਆਪਣਾ ਇਲੈਕਸ਼ਨ ਕੁੜੀਆਂ ਦੇ ਮੁੱਦਿਆਂ ਨੂੰ ਹਾਈਲਾਈਟ ਕਰਕੇ ਲੜੇ ਸੀ। ਉਹ ਅਸੀਂ ਪੂਰਾ ਕਰਾ ਕੇ ਪੰਜਾਬ ਯੂਨੀਵਰਸਿਟੀ ਨੂੰ ਨਾਰਥ ਇੰਡੀਆ ਦੀ ਪਹਿਲੀ ਇਹੋ ਜਿਹੀ ਯੂਨੀਵਰਸਿਟੀ ਬਣਾਤਾ ਜਿੱਥੇ ਮੈਂਸਟਰਲ ਲੀਵ ਇੰਪਲੀਮੈਂਟ ਹੋਈ ਹੈ। ਅਸੀਂ ਉਸ ਤੋਂ ਬਾਅਦ ਇੱਥੇ ਗੱਲ ਕਰੀ ਕਿ ਸਟੂਡੈਂਟ ਕਾਉਂਸਲ ਦਾ ਸੰਵਿਧਾਨ ਹੋਣਾ ਚਾਹੀਦਾ, ਜੋ ਕਿ ਏਡੀ ਵੱਡੀ ਚੀਜ਼ ਹੈ ਕਿ ਅੱਜ ਜੇ ਉਹ ਬਣ ਕੇ ਇੰਪਲੀਮੈਂਟ ਹੁੰਦਾ, ਇਸ ਸਾਲ ਹੁੰਦਾ, ਇਸ ਕਾਉਂਸਲ ਵਿੱਚ ਹੋ ਜਾਂਦਾ, ਇਸ ਸੈਸ਼ਨ 'ਚ ਹੁੰਦਾ, ਤਾਂ ਅਗਲੇ 100 ਸਾਲਾਂ ਤੱਕ ਉਹ ਕਾਉਂਸਲ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ, ਸਟੂਡੈਂਟ ਕਾਉਂਸਲ ਨੂੰ ਦਾ ਫਾਇਦਾ ਕਰੂਗਾ। ਤੇ ਉਹ ਚੀਜ਼ ਅਸੀਂ ਡਰਾਫਟ ਕਰਕੇ ਵਾਈਸ ਚਾਂਸਲਰ ਮੈਡਮ ਨੂੰ ਦਿੱਤੀ। ਆਮ ਵਿਦਿਆਰਥੀਆਂ ਦੀ ਇਨਵੋਲਵਮੈਂਟ ਕਰਾਈ ਹੈ ਕਾਉਂਸਲ 'ਚ, ਵਨ ਡੇ ਪ੍ਰੈਜ਼ੀਡੈਂਟ ਬਣਾਏ ਹੈ, 50% ਤੋਂ ਜ਼ਿਆਦਾ ਕਾਉਂਸਲ ਵਿੱਚ ਵਿਮਨ ਦੀ ਪਾਰਟਿਸਿਪੇਸ਼ਨ ਕਰਾਈ ਹੈ।
ਪਲੇਸਮੈਂਟਸ ਵਿੱਚ ਇੰਨਾ ਵਾਧਾ ਲਿਆਇਆ ਕਿ ਮੇਰੇ ਡਿਪਾਰਟਮੈਂਟ ਵਿੱਚ 98% ਰਿਕਾਰਡ ਪਲੇਸਮੈਂਟ ਹੋਈ ਹੈ। ਐਤਕੀ ਐਲੂਮਨਾਈਜ਼ ਤੋਂ ਫੰਡ ਦਵਾਇਆ, 3.5 ਕਰੋੜ ਰੁਪਏ ਦਾ ਪਾਇਲਟ ਪਲਾਂਟ ਐਕਟੀਵੇਟ ਕਰਵਾਇਆ ਐਲੂਮਨਾਈ ਦੇ ਫੰਡ ਤੋਂ, ਯੂਨੀਵਰਸਿਟੀ ਨਹੀਂ, ਬਾਹਰੋਂ ਫੰਡ ਦਵਾਇਆ ਐਲੂਮਨਾਈਜ਼ ਨੂੰ। ਇੱਥੇ ਐਲੂਮਨਾਈ ਮੀਟ ਹੋਈ ਸੀ, ਘੱਟੋ ਘੱਟ 100 ਐਲੂਮਨਾਈ ਨੂੰ ਪਰਸਨਲੀ ਜਾ ਕੇ ਮੰਗ ਪੱਤਰ ਦੇ ਕੇ ਆਏ ਹਾਂ ਕਿ ਯੂਨੀਵਰਸਿਟੀ ਨੂੰ ਫੰਡ ਦਿਓ। ਤੇ ਇੱਦਾਂ ਕਰਕੇ ਅਸੀਂ ਬਹੁਤ ਸਾਰੇ ਮੁੱਦਿਆਂ ਤੇ ਕੰਮ ਕੀਤਾ, ਈਵ ਟੀਜ਼ਿੰਗ ਲਈ ਹੈਲਪਲਾਈਨ ਨੰਬਰ ਜਾਰੀ ਕੀਤਾ। ਸਾਡੇ ਕੋਲ ਬਹੁਤ ਕੰਮ ਹੈ ਗਿਣਾਉਣ ਨੂੰ। ਮੈਨੂੰ ਇੱਦਾਂ ਲੱਗਦਾ ਕਿ ਅਸੀਂ ਕਲਾਸਾਂ ਜਾ ਕੇ ਜਿਵੇਂ ਹੁਣ ਦੱਸ ਰਹੇ ਹਾਂ, ਆਪਣੇ ਮਟੀਰੀਅਲ ਵੰਡ ਰਹੇ ਹਾਂ, ਦੱਸ ਰਹੇ ਕਿ ਕਿਆ ਕੰਮ ਕੀਤਾ ਹੈ, ਸਟੂਡੈਂਟਸ ਦਾ ਸਾਡੇ ਤੇ ਭਰੋਸਾ ਬਣਿਆ ਹੋਇਆ। ਜੋ ਪਲਾਨ ਅਸੀਂ ਪਿਛਲੀ ਵਾਰ ਦਿਖਾਇਆ ਸੀ, ਉਹ 1 ਸਾਲ ਦਾ ਪਲਾਨ ਨਹੀਂ ਸੀ, 3-4 ਸਾਲਾਂ ਦਾ ਪਲਾਨ ਸੀ ਕਿ ਇਹ ਸਾਰੀ ਚੀਜ਼ਾਂ ਅਸੀਂ ਹੌਲੀ ਹੌਲੀ 3-4 ਸਾਲਾਂ 'ਚ ਕਰਕੇ ਦੇਵਾਂਗੇ, ਯੂਨੀਵਰਸਿਟੀ ਨੂੰ ਟਰਾਂਸਫਾਰਮ ਕਰਾਂਗੇ। ਤੇ ਮੈਨੂੰ ਲੱਗਦਾ ਕਿ ਉਹੀ ਪਲਾਨ, ਇਹ ਨਹੀਂ ਕਿ ਅਸੀਂ ਬੋਲ ਦਾਂਗੇ, ਉਹੀ ਪਲਾਨ ਲੈ ਕੇ ਜਾਵਾਂਗੇ ਕਿ ਇਸ ਸਾਲ ਵੀ ਤੁਹਾਡਾ ਸਾਥ ਚਾਹੀਦਾ ਹੈ। ਕੰਟੀਨਿਊਏਸ਼ਨ ਸਾਨੂੰ 2-3 ਸਾਲ ਦਓਗੇ ਤਾਂ ਤੁਹਾਨੂੰ ਟਰਾਂਸਫਾਰਮੇਸ਼ਨ ਦਿਖਾਵਾਂਗੇ ਯੂਨੀਵਰਸਿਟੀ। ਮੈਨੂੰ ਲੱਗਦਾ ਸਟੂਡੈਂਟ ਸਾਡੇ ਤੇ ਭਰੋਸਾ ਕਰਦੇ।
ਮਤਲਬ ਇਹ ਹੈ ਕਿ ਤੁਸੀਂ ਇੰਨਾ ਕੰਮ ਕਰ ਲਿਆ ਜਿਹੜਾ ਤੁਹਾਨੂੰ ਸੈਟੀਸਫਾਈ ਕਰਦਾ ਹੈ ਕਿ ਤੁਹਾਨੂੰ ਖੁਦ ਸੈਲਫ ਸੈਟੀਸਫੈਕਸ਼ਨ ਮੈਨੂੰ ਲੱਗਦਾ ਜ਼ਿਆਦਾ ਜ਼ਰੂਰੀ ਕਿਸੇ ਨੂੰ ਪ੍ਰੈਸ ਕਰਨ ਦੀ ਬਜਾਏ।
ਨਹੀਂ, ਆਬਵੀਅਸਲੀ ਨਹੀਂ, ਨਹੀਂ, ਬਿਲਕੁਲ ਬਿਲਕੁਲ, ਸੈਲਫ ਸੈਟੀਸਫੈਕਸ਼ਨ ਜ਼ਰੂਰੀ ਹੈ। ਮੈਨੂੰ ਇੱਦਾਂ ਲੱਗਦਾ ਕਿ ਇੱਕ ਮੁੱਦਾ ਜਿਹੜਾ ਮੈਂਸਟਰਲ ਲੀਵ ਦਾ, ਉਹ ਐਡਾ ਮੇਜਰ ਮੁੱਦਾ ਸੀ ਜਿਹਨੇ ਇੰਟਰਨੈਸ਼ਨਲ ਮੀਡੀਆ ਦੀ ਵੀ ਕਵਰੇਜ ਕਰਵਾਈ ਪੰਜਾਬ ਯੂਨੀਵਰਸਿਟੀ ਦੀ ਇੰਟਰਨੈਸ਼ਨਲੀ। ਮਤਲਬ ਮੈਂ ਤੁਹਾਨੂੰ BBC news ਨੇ ਪੰਜਾਬ ਯੂਨੀਵਰਸਿਟੀ ਨੂੰ ਕਵਰ ਕਰਕੇ ਕਿਹਾ।
ਆ ਪੀਰੀਅਡਸ ਦੇ ਵਿੱਚ ਛੁੱਟੀਆਂ, ਜਿਹੜੇ ਦਰਸ਼ਕ ਜਿਹੜੇ ਇਹ ਸਾਡੇ ਕਿਸੇ ਭਾਸ਼ਾ ਸ਼ਬਦ ਦਾ ਕਈ ਇੱਧਰ ਉੱਧਰ ਅਸੀਂ ਹੋ ਗਿਆ, ਤਾਂ ਮੈਂਸਟਰਲ ਲੀਵ ਜਿਹੜੀ ਜਦੋਂ ਕਿਸੇ ਕੁੜੀ ਨੂੰ, ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟ ਹੈ, ਉਹਨੂੰ ਪੀਰੀਅਡਸ ਹੋਣਗੇ ਤਾਂ ਉਹਨੂੰ ਹੁਣ ਛੁੱਟੀ ਮਿਲੇਗੀ, ਇਹੀ ਗੱਲ ਹੈ ਨਾ ਜਤਿੰਦਰ?
ਹਾਂ,
ਔਰ ਇਹ ਹੁਣ ਤੁਸੀਂ ਤੁਹਾਡੀ ਟਰਮ ਜਦੋਂ ਕਹਿੰਦੇ ਹੋਇਆ ਔਰ
ਇਹ 'ਚ ਹੋਇਆ ਤੇ ਉਹਦਾ ਤੇ ਇੰਟਰਨੈਸ਼ਨਲ ਮੀਡੀਆ ਨੇ ਕਵਰ ਕੀਤਾ, ਇੰਟਰਨੈਸ਼ਨਲ ਨਿਊਜ਼ ਬਣੀ, ਪੰਜਾਬ ਯੂਨੀਵਰਸਿਟੀ ਤੇ ਇੰਨੀ ਹਾਈਲਾਈਟ ਆਈ, ਪੰਜਾਬ ਯੂਨੀਵਰਸਿਟੀ ਦਾ ਮਾਨ ਵਧਿਆ। ਪੰਜਾਬ ਯੂਨੀਵਰਸਿਟੀ ਐਗਜ਼ਾਮਪਲ ਸੈੱਟ ਕਰ ਰਹੀ ਹੈ। ਅੱਜ ਉੜੀਸਾ ਗਵਰਨਮੈਂਟ ਨੇ ਅਨਾਉਂਸ ਕਰਤਾ, 2-3 ਦਿਨ ਪਹਿਲਾਂ ਨੋਟੀਫਿਕੇਸ਼ਨ ਆਈ ਹੈ ਕਿ ਸਾਰੇ ਪ੍ਰਾਈਵੇਟ ਤੇ ਗਵਰਨਮੈਂਟ ਜੌਬਸ ਵਿੱਚ ਇੱਕ ਦਿਨ ਦੀ ਮੈਂਸਟਰਲ ਲੀਵ ਦੇਵਾਂਗੇ। ਮੈਨੂੰ ਲੱਗਦਾ ਇੱਕ ਐਗਜ਼ਾਮਪਲ ਸੈੱਟ ਹੋ ਰਿਹਾ ਤੇ ਹੌਲੀ ਹੌਲੀ ਪੂਰੇ ਦੇਸ਼ 'ਚ ਜਾਊਗਾ।
ਜੀ, ਹੋਰ ਤੁਸੀਂ ਆਖਰ ਦੇ ਵਿੱਚ ਕੋਈ ਸੁਨੇਹਾ, ਮੇਰੇ ਤੋਂ ਸਵਾਲ ਰਹਿ ਗਿਆ ਹੋਵੇ, ਤੁਹਾਡੇ ਤੇ ਸਵਾਲ ਉੱਠਦੇ ਨੇ, ਉਹਨਾਂ ਦੇ ਵੀ ਜਵਾਬ ਕੀ ਹੈ ਤੁਹਾਡੇ ਕੋਲੇ, ਔਰ ਕੋਈ ਗੱਲ ਦਿਲ ਦੀ ਤੁਸੀਂ ਇੱਕ ਮਿੰਟ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਮੈਨੂੰ ਮੈਂ ਕਹਿਣਾ ਕਿ ਲੋਕੀ ਸਵਾਲ ਚੱਕਦੇ ਆ, ਆਰਗੇਨਾਈਜੇਸ਼ਨ ਸਵਾਲ ਚੱਕਦੀਆਂ ਦੂਜੀਆਂ, ਕਿਉਂਕਿ ਉਹਨਾਂ ਨੇ ਆਪਣਾ ਰਾਜਨੀਤਿਕ ਫਾਇਦਾ ਚੁੱਕਣਾ ਹੈ। ਉਹਨਾਂ ਨੇ ਕਿਸੇ ਦਾ ਕਿਸੇ ਦਾ ਨਾਂ ਲੈ ਕੇ, ਕਿਉਂਕਿ ਮੈਂ ਮੌਜੂਦਾ ਪ੍ਰਧਾਨ ਹੈ, ਪ੍ਰਧਾਨ ਦਾ ਨਾਂ ਲੈ ਕੇ ਹਾਈਲਾਈਟ ਹੋਣ ਦਾ ਕੰਮ ਕਰਦੇ ਆ। ਕੋਈ ਵੀ ਹੋਊਗਾ, ਜੋ ਵੀ ਬੰਦਾ ਔਨ ਪੋਜੀਸ਼ਨ।
ਕੌਣ ਹੈ? ਤੁਸੀਂ ਕਹਿੰਦੇ ਹੋ ਇੱਕ ਹੀ ਪਾਰਟੀ, ਉੱਥੇ ਤਾਂ ਤੁਸੀਂ ਰਹਿ ਕੇ ਵੀ ਆਏ ਹੋ ਜਤਿੰਦਰ, ਉਸੇ ਪਾਰਟੀ ਨੂੰ ਛੱਡ ਕੇ ਤੁਸੀਂ ਇੱਧਰ ਆਏ ਸੀ, ਤੁਹਾਨੂੰ ਲੈ ਕੇ ਆਂਦਾ ਗਿਆ ਸੀ ਐਨਐਸਯੂਆਈ ਨੇ।
ਬਿਲਕੁਲ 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 ਬਿਲਕੁਲ। ਮੈਨੂੰ ਤਾਂ ਲੱਗਦਾ ਇਸ ਚੀਜ਼ ਦੀ ਵੀ ਉਹਨਾਂ ਨੂੰ ਉਹ ਜਿਹੜਾ ਮਲਾਲ ਹੈ, ਉਹ ਉਹਨਾਂ ਦਾ ਹਟ ਨਹੀਂ ਰਿਹਾ ਕਿ ਬਈ ਇਹ ਸਾਡੇ ਤੋਂ ਜਾ ਕੇ ਕਿਸੇ ਹੋਰ ਪਾਰਟੀ 'ਚ ਜਾ ਕੇ ਲੜ ਕੇ ਸਾਡੇ ਖਿਲਾਫ।
ਨਹੀਂ, ਉਹ ਕਰਨਗੇ ਕਿਉਂ? ਉਹ ਕਹਿੰਦੇ ਸਾਡੇ ਕੋਲ ਵੀ ਸਟਰੈਂਥ ਆ, ਉਹ ਕਿਉਂ ਤੁਹਾਡੇ ਤੇ ਫਾਲਤੂ ਸਵਾਲ ਕਰਨਗੇ? ਉਹ ਕਹਿੰਦੇ ਸਾਡੇ ਵੀ ਤਾਂ ਯੂਨੀਵਰਸਿਟੀ 'ਚ ਕੰਮ ਕਰਨ ਦਾ ਆਪਣਾ ਤਰੀਕਾ।
ਫਿਰ ਅੱਜ ਤੱਕ ਜਿੱਤੇ ਕਿਉਂ ਨਹੀਂ? ਅੱਜ ਤੱਕ ਜਿੱਤ ਲੈਂਦੇ ਫਿਰ, ਜੇ ਇੰਨੇ ਹੀ ਸ਼ਕਤੀਸ਼ਾਲੀ ਸੀਗੇ, ਸਟਰੋਂਗ ਸੀ, ਸਟਰੈਂਥ ਸੀ, ਬੱਚੇ ਨਾਲ ਸੀ, ਜਿੱਤ ਲੈਂਦੇ। ਅੱਜ ਤੱਕ ਇੱਕ ਸੀਟ ਨਹੀਂ ਜਿੱਤੇ। ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਜੋ ਉਹਨਾਂ ਦਾ ਟ੍ਰੈਂਡ ਮੈਂ ਦੇਖਿਆ, ਹਰ ਵਾਰ ਕਿਸੇ ਦੇ ਨਾਂ ਤੇ ਕੰਟਰੋਵਰਸੀ ਕਰਨੀ ਉਹਨਾਂ ਦਾ ਕੰਮ ਹੈ। ਸਟੂਡੈਂਟ ਮੁੱਦਿਆਂ ਤੇ ਜੇ ਐਕਚੁਅਲ 'ਚ ਜਾ ਕੇ ਬੱਚਿਆਂ ਨਾਲ ਰਲ ਕੇ ਹਮੇਸ਼ਾ ਕੋਈ ਕੰਟਰੋਵਰਸ਼ੀਅਲ ਮੁੱਦਾ, ਭਾਵੇਂ ਉਹ ਰਿਲੀਜਨ ਦੇ ਨਾਮ ਦਾ ਮੁੱਦਾ ਹੋ, ਕੋਈ ਇਹੋ ਜਿਹੀ ਕੰਟਰੋਵਰਸ਼ੀਅਲ ਗੱਲ ਕਰਨਗੇ, ਕੋਈ ਸਿੰਗਰ ਨੂੰ ਬੁਲਾ ਲੈਣਗੇ ਇਹੋ ਜਿਹਾ ਜਿਹੜਾ ਕੰਟਰੋਵਰਸੀ ਕਰੂਗਾ, ਇਹ ਇਦਾਂ ਦੀ ਚੀਜ਼ਾਂ ਨਾਲ ਹਾਈਲਾਈਟ ਰਹਿਣ ਦਾ ਉਹਨਾਂ ਦਾ ਕੰਮ ਹੈ। ਜੇ ਐਕਚੁਅਲ ਸਟੂਡੈਂਟ 'ਚ ਰਹਿੰਦੇ ਤਾਂ ਅੱਜ ਤੱਕ ਜਿੱਤ ਜਾਂਦੇ ਕਦੇ, ਜੁਆਇੰਟ ਸੈਕਟਰੀ, ਵੀਪੀ ਕੁਛ ਤਾਂ ਜਿੱਤਦੇ ਕਿਤੇ ਨਾ ਕਿਤੇ ਤਾਂ। ਸਟੂਡੈਂਟ ਉਹਨਾਂ ਤੇ ਭਰੋਸਾ ਕਰਦਾ, ਅੱਜ ਤੱਕ ਕਦੇ ਸਟੂਡੈਂਟ ਨੇ ਉਹਨਾਂ ਤੇ ਭਰੋਸਾ ਨਹੀਂ ਕਰਿਆ। ਤੇ ਮੈਂ ਫਿਰ ਮੈਨੂੰ ਨਹੀਂ ਲੱਗਦਾ ਕਿ ਜੇ ਉਹ ਇਹੋ ਜਿਹੀ ਗੱਲਾਂ ਕਰਨਗੇ ਤਾਂ ਸਟੂਡੈਂਟ ਉਹਨਾਂ ਤੇ ਹੁਣ ਭਰੋਸਾ ਕਰਨਗੇ।
ਠੀਕ ਹੈ ਜਤਿੰਦਰ, ਤੁਸੀਂ ਆਪਣਾ ਕੀਮਤੀ ਵਕਤ ਦਿੱਤਾ, ਤੁਹਾਡਾ ਬਹੁਤ ਧੰਨਵਾਦ।
ਬਹੁਤ ਬਹੁਤ ਬਹੁਤ।
ਤਾਂ ਇਸ ਮੁਲਾਕਾਤ ਦੇ ਵਿੱਚ ਫਿਲਹਾਲ ਇੰਨਾ ਹੀ, ਔਰ ਇਹ ਮੁਲਾਕਾਤ ਹੋਰ ਇਹ ਮੁਲਾਕਾਤਾਂ ਦਾ ਸਿਲਸਿਲਾ ਜਿਹੜਾ ਉਹ ਸਕਰੋਲ ਪੰਜਾਬ ਟੀਵੀ ਤੇ ਜਾਰੀ ਰਹੇਗਾ। ਔਰ ਇਸ ਦੇ ਨਾਲ ਹੀ ਇਹ ਯੂਨੀਵਰਸਿਟੀ ਦਾ ਇਲੈਕਸ਼ਨ ਹੈ ਸ਼ੁਰੂ ਹੋ ਚੁੱਕਿਆ, ਭਖ ਚੁੱਕਿਆ, ਪੂਰਾ ਜ਼ੋਰ ਹੈ ਜਿਹੜਾ ਸਾਰੀਆਂ ਧਿਰਾਂ ਦਾ ਲੱਗਿਆ ਹੋਇਆ। ਯੂਨੀਵਰਸਿਟੀ ਦੇ ਵਿੱਚ ਇੱਕ ਪੈਨਲ ਹੈ ਪ੍ਰਧਾਨਗੀ ਲਈ, ਵਾਈਸ ਪ੍ਰਧਾਨ ਲਈ, ਜੁਆਇੰਟ ਸੈਕਟਰੀ, ਜਨਰਲ ਸੈਕਟਰੀ। ਤਾਂ ਇਹਨਾਂ ਚਾਰਾਂ ਦੇ ਲਈ ਇਹ ਪੈਨਲ ਦੇ ਵਿੱਚ ਚਾਰੇ ਚੁਣ ਕੇ ਜਾਣਗੇ ਵਿਦਿਆਰਥੀਆਂ ਦੇ ਵਿੱਚੋਂ ਵਿਦਿਆਰਥੀਆਂ ਦੇ ਲੀਡਰ, ਜਿਹੜੇ ਇੱਕ ਸਾਲ ਦੇ ਲਈ ਉਹਨਾਂ ਦੇ ਪ੍ਰਧਾਨ ਹੋਣਗੇ ਤੇ ਵਾਈਸ ਪ੍ਰਧਾਨ, ਇਹ ਸਾਰੀਆਂ ਪੋਸਟਾਂ ਤੇ ਉਹਨਾਂ ਨੂੰ ਉਹਨਾਂ ਦੇ ਮਸਲੇ ਆ ਜਿਹੜੇ ਚੱਕਣਗੇ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ 17 18,000 ਦੇ ਕਰੀਬ ਐਡਮਿਸ਼ਨਸ ਹੁੰਦੀਆਂ ਨੇ, ਇੰਨੇ ਸਟੂਡੈਂਟ ਇਸ ਯੂਨੀਵਰਸਿਟੀ ਕੈਂਪਸ ਦੇ ਵਿੱਚ ਹੈਗੇ ਨੇ, ਔਰ ਇੱਕੋ ਇੱਕ ਅਜਿਹੀ ਯੂਨੀਵਰਸਿਟੀ ਹੈ ਕਿ ਜਿੱਥੇ ਇਲੈਕਸ਼ਨ ਹੁੰਦਾ ਪੰਜਾਬ ਦੇ ਵਿੱਚ, ਹੋਰ ਕਿਤੇ ਇਲੈਕਸ਼ਨ ਨਹੀਂ ਹੁੰਦਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਹੁੰਦਾ ਤੇ ਵਧੀਆ ਤਰੀਕੇ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਵੀ ਮੈਨੇਜ ਕਰਦਾ, ਯੂਨੀਵਰਸਿਟੀ ਪ੍ਰਸ਼ਾਸਨ ਵੀ ਮੈਨੇਜ ਕਰਦਾ, ਔਰ ਵਿਦਿਆਰਥੀ ਵੀ ਕਾਰਪੋਰੇਟ ਕਰਕੇ ਜਿਹੜਾ ਕੋਆਪਰੇਟ ਕਰਕੇ ਜਿਹੜਾ ਇਲੈਕਸ਼ਨ ਆ ਉਹ ਚਲਾਉਂਦੇ ਨੇ। ਤਾਂ ਅੱਗੇ ਹੁਣ ਜਿਹੜੀਆਂ ਅਪਡੇਟਸ ਨੇ ਜਾਂ ਖਬਰਾਂ ਨੇ ਉਹ ਤੁਹਾਨੂੰ ਮਿਲਦੀਆਂ ਰਹਿਣਗੀਆਂ। ਧੰਨਵਾਦ।